ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਇੱਕ ਅਹਿਮ ਖਬਰ ਅਸੀਂ ਤੁਹਾਨੂੰ ਦੱਸਦੇ ਹਾਂ। ਲੁਟੇਰੇ ਕਿਸ ਕਦਰ ਐਕਟਿਵ ਹੋਏ ਪਏ ਨੇ, ਕਿਸ ਕਦਰ ਪੁਲਿਸ ਦਾ ਡਰ ਸਾਈਡ ਤੇ ਰੱਖ ਕੇ, ਕਿਨਾਰੇ ਰੱਖ ਕੇ ਉਹ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਸ ਵਕਤ ਤਸਵੀਰ ਤੁਸੀਂ ਦੇਖ ਰਹੇ ਹੋ ਰਿਲਾਇੰਸ ਦਾ ਪੈਟਰੋਲ ਪੰਪ, ਜਿੱਥੇ ਲੁੱਟ ਹੋਈ ਹੈ। ਲੁੱਟ ਕਿਸ ਚੀਜ਼ ਦੀ ਹੋਈ ਹੈ, ਇਹ ਵੀ ਤੁਹਾਨੂੰ ਦੱਸਾਂਗੇ ਔਰ ਸੁਣ ਕੇ ਤੁਸੀਂ ਹੈਰਾਨ ਵੀ ਹੋ ਜਾਓਗੇ ਕਿ ਲੁਟੇਰੇ ਕਿਸ ਹੱਦ ਤੱਕ ਸੋਚ ਹੁਣ ਰੱਖ ਰਹੇ ਨੇ। ਦਰਅਸਲ ਬਠਿੰਡਾ ਬੀਕਾਨੇਰ ਨੈਸ਼ਨਲ ਹਾਈਵੇ ਤੇ ਸਥਿਤ ਹੈ ਪਿੰਡ ਜੋਧਪੁਰ ਰਮਾਣਾ ਦਾ ਇਹ ਰਿਲਾਇੰਸ ਦਾ ਪੈਟਰੋਲ ਪੰਪ, ਜਿੱਥੇ Security Guard ਰਾਤ ਨੂੰ ਲੰਬਾ ਪਿਆ ਹੋਇਆ ਸੀ ਔਰ ਸੀਸੀਟੀਵੀ ਵੀ ਇਸ ਦੀ ਸਾਹਮਣੇ ਆਈ ਹੈ। ਅਚਾਨਕ ਤੋਂ ਤਿੰਨ ਬਦਮਾਸ਼ ਆਉਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਬਦਮਾਸ਼ Security Guard ਦੇ ਕੋਲ ਜਾਂਦਾ ਹੈ। ਇਹ ਕੈਮਰੇ ਦੇ ਵਿੱਚ ਇਸ ਵਕਤ ਜੋ ਤਸਵੀਰਾਂ ਆਈਆਂ ਨੇ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਬਦਮਾਸ਼ ਜੋ ਕਿ ਆਉਂਦੇ ਨੇ, ਉਸ ਤੋਂ ਬਾਅਦ ਉਹਨਾਂ ਵਿੱਚੋਂ ਇੱਕ Security Guard ਦੇ ਕਮਰੇ ਦੇ ਵਿੱਚ ਦਾਖਲ ਹੁੰਦਾ ਹੈ, ਉਸ ਨੂੰ ਸੁੱਤੇ ਪਏ ਨੂੰ ਉਠਾਉਂਦਾ ਹੈ, ਉਠਾ ਕੇ ਕੁਝ ਕਹਿੰਦਾ ਹੈ ਤੇ ਉਸ ਨੂੰ ਬਾਹਰ ਭੇਜ ਦਿੰਦਾ ਹੈ। ਔਰ ਜਦੋਂ Security Guard ਬਾਹਰ ਚਲਿਆ ਜਾਂਦਾ ਹੈ ਤੇ ਫਿਰ ਉਹ ਦੁਬਾਰਾ ਅੰਦਰ ਆ ਕੇ ਨਾਲੇ ਤਾਂ ਉਸ ਦੀ ਰਾਈਫਲ ਚੱਕ ਲੈਂਦਾ ਹੈ, ਨਾਲੇ ਉੱਥੇ ਪਿਆ ਉਸ ਦਾ ਬੈਗ ਚੱਕ ਲੈਂਦਾ ਹੈ। ਰਾਈਫਲ ਚੱਕੀ ਤੇ ਬੈਗ ਚੱਕ ਕੇ ਉਹ ਭੱਜਦਾ ਹੈ, ਫਰਾਰ ਹੁੰਦਾ ਹੈ Security Guard, ਕਿਉਂਕਿ ਰਾਤ ਦੋ ਵਜੇ ਦਾ ਸਮਾਂ ਸੀ, ਅੱਧੀ ਨੀਂਦ ਦੇ ਵਿੱਚ ਉਹ ਸੀਗਾ ਔਰ ਉਸ ਨੂੰ ਸਮਝਣ ਦੇ ਵਿੱਚ ਸਮਾਂ ਲੱਗਦਾ ਹੈ। ਜਿਸ ਤੋਂ ਪਹਿਲਾਂ ਉਹ ਸਮਝਦਾ, ਉਸ ਤੋਂ ਪਹਿਲਾਂ ਹੀ ਜੋ ਲੁਟੇਰੇ ਨੇ ਉਹ ਫਰਾਰ ਹੋ ਜਾਂਦੇ ਨੇ ਭੱਜ ਕੇ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਵਕਤ ਤੁਸੀਂ ਦੇਖ ਰਹੇ ਹੋ, ਉਹ ਜੋ ਬਦਮਾਸ਼ ਆਇਆ, ਨਕਾਬ ਦੇ ਨਾਲ ਉਸਨੇ ਆਪਣਾ ਮੂੰਹ ਢੱਕਿਆ ਹੋਇਆ ਹੈ, Security Guard ਨੂੰ ਕੁਝ ਕਹਿੰਦਾ ਹੈ, ਸ਼ਾਇਦ ਤੇਲ ਪਾਉਣ ਦੀ ਗੱਲ ਕਰਦਾ ਹੈ। ਉਸ ਤੋਂ ਬਾਅਦ ਉਹ ਬਾਹਰ ਚਲਿਆ ਜਾਂਦਾ ਹੈ Security Guard, ਤੇ ਫਿਰ ਤੋਂ ਉਹ ਬਦਮਾਸ਼ ਉਸ CABIN ਦੇ ਵਿੱਚ ਦਾਖਲ ਹੁੰਦਾ ਹੈ, ਰਾਈਫਲ ਚੱਕਦਾ ਹੈ, ਬੈਗ ਚੱਕਦਾ ਹੈ ਤੇ ਫਰਾਰ ਹੋ ਜਾਂਦਾ ਹੈ। ਬੈਗ ਦੇ ਵਿੱਚ ਪੰਜ ਜ਼ਿੰਦਾ ਕਾਰਤੂਸ ਪਏ ਸੀ ਤੇ ਇੱਕ Security Guard ਦਾ ਇੱਕ ਮੋਬਾਈਲ ਫੋਨ ਵੀ ਪਿਆ ਸੀ। ਗੱਲ ਸਿਰਫ ਇੰਨੀ ਹੈ ਕਿ ਜਾਂ ਤਾਂ ਕੋਈ ਵੱਡੀ ਲੁੱਟ ਕਰਨੀ ਹੋਵੇ, ਪੈਟਰੋਲ ਪੰਪ ਤੇ ਡਾਕਾ ਮਾਰਨਾ ਹੋਵੇ, ਪੈਸੇ ਖੋਣੇ ਹੋਣ ਤਾਂ ਸਮਝ ਆਉਂਦਾ, ਪਰ ਤਿੰਨ ਬਦਮਾਸ਼ ਕੀ ਸਿਰਫ ਉਹ ਉਹ ਰਾਈਫਲ ਚੁੱਕਣ ਆਏ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਰਾਈਫਲ ਉਸਦੇ ਕੋਲ ਹੈ ਤੇ ਜ਼ਿੰਦਾ ਕਾਰਤੂਸ ਉਸਦੇ ਕੋਲ ਜੋ ਬੈਗ ਹੈ ਉਸਦੇ ਵਿੱਚ ਪਏ ਹੁੰਦੇ ਨੇ? ਆਖਿਰ ਅਸਲਾ ਖੋਣ ਉਹ ਆਏ ਸੀ, ਅਸਲਾ ਲੁੱਟਣ ਆਏ ਸੀ? ਆਖਿਰ ਕਿਉਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ? ਆਪਣੇ ਆਪ ਦੇ ਵਿੱਚ ਸੋਚਣ ਵਾਲੀ ਗੱਲ ਹੈ। ਦੱਸ ਦਈਏ, ਬਾਰਾਂ ਬੋਰ ਦਾ ਰਾਈਫਲ ਜੋ ਸੀਗਾ ਉਹ Security Guard ਦੇ ਕੋਲ, ਉਹ ਚੁੱਕ ਕੇ ਫਰਾਰ ਹੋ ਗਏ। ਤਸਵੀਰਾਂ ਦੇਖੋ ਤੁਸੀਂ, ਚੁੱਕ ਕੇ ਉਹ ਭੱਜਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਪਿੱਛੇ ਹਾਲਾਂਕਿ Security Guard ਭੱਜਿਆ, ਪਰ ਉਸ ਤੋਂ ਉਹਨਾਂ ਨੂੰ ਫੜ ਨਹੀਂ ਹੋਇਆ। ਰਿਲਾਇੰਸ ਦਾ ਪੈਟਰੋਲ ਪੰਪ ਪਿੰਡ ਜੋਧਪੁਰ ਰਮਾਣਾ, ਜੋ ਕਿ ਬਠਿੰਡਾ ਬੀਕਾਨੇਰ ਨੈਸ਼ਨਲ ਹਾਈਵੇ ਤੇ ਪੈਂਦਾ ਹੈ, ਔਰ ਤਿੰਨ ਇਹ ਲੁਟੇਰੇ ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ ਔਰ ਤੜਕੇ ਸਵੇਰੇ ਅੱਧੀ ਰਾਤ ਨੂੰ, ਦੱਸਦੇ ਦੋ ਵਜੇ ਦਾ ਇਹ ਮਾਮਲਾ ਹੈ। ਸੋ ਇੱਕ ਵਾਰ ਫਿਰ ਤੋਂ ਤੁਸੀਂ ਤਸਵੀਰਾਂ ਦੇਖੋ, ਕਿਸ ਕਦਰ ਇਹ Security Guard ਖੜਾ ਸੀ, ਜਦੋਂ ਉਹ ਬੰਦਾ ਉਸ ਨੂੰ ਬਾਹਰ ਬੁਲਾ ਕੇ ਲੈ ਕੇ ਜਾਂਦਾ ਹੈ ਔਰ ਉਸ ਤੋਂ ਬਾਅਦ ਦੁਬਾਰਾ ਤੋਂ ਉਹ Security Guard ਦੇ CABIN ਦੇ ਵਿੱਚ ਦਾਖਲ ਹੁੰਦਾ ਹੈ ਤੇ ਫਿਰ ਉਸ ਦਾ ਬਾਰਾਂ ਬੋਰ ਦਾ ਰਾਈਫਲ ਤੇ ਬੈਗ ਚੁੱਕ ਕੇ ਭੱਜ ਜਾਂਦੇ ਨੇ। Security Guard ਕੁਝ ਸਮਝ ਸਕਦਾ, ਹਾਲਾਂਕਿ ਪਿੱਛੇ ਵੀ ਉਹਨਾਂ ਦੇ ਭੱਜਿਆ, ਪਰ ਉਸ ਤੋਂ ਪਹਿਲਾਂ ਹੀ ਉਹ ਭੱਜ ਕੇ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਲਈ ਹੈ ਪੁਲਿਸ ਨੇ ਤੇ ਹੁਣ ਜਾਂਚ ਕੀਤੀ ਜਾ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਤਿੰਨ ਬਦਮਾਸ਼ ਕੌਣ ਸੀ, ਕਿ ਪਹਿਲਾਂ ਤੋਂ ਹੀ ਇਹ ਅਸਲਾ ਖੋਹਣ ਦੀ ਫਿਰਾਕ ਦੇ ਵਿੱਚ ਆਏ ਸੀ ਜਾਂ ਫਿਰ ਲੁੱਟ ਦੀ ਫਿਰਾਕ ਦੇ ਵਿੱਚ ਆਏ ਸੀ ਤੇ ਉਸ ਤੋਂ ਬਾਅਦ ਅਸਲਾ ਖੋ ਕੇ ਇਹ ਫਰਾਰ ਹੋ ਗਏ। ਇਹ ਜਾਂਚ ਦਾ ਵਿਸ਼ਾ ਹੈ ਫਿਲਹਾਲ। ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਇੱਕ ਅਹਿਮ ਖਬਰ ਅਸੀਂ ਤੁਹਾਨੂੰ ਦੱਸਦੇ ਹਾਂ। ਲੁਟੇਰੇ ਕਿਸ ਕਦਰ ਐਕਟਿਵ ਹੋਏ ਪਏ ਨੇ, ਕਿਸ ਕਦਰ ਪੁਲਿਸ ਦਾ ਡਰ ਸਾਈਡ ਤੇ ਰੱਖ ਕੇ, ਕਿਨਾਰੇ ਰੱਖ ਕੇ ਉਹ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਸ ਵਕਤ ਤਸਵੀਰ।